ਆਪਾਂ ਬਣਾਵਾਂਗੇ ਇੱਕ ਸਪੈਸ਼ਲ ਚਟਨੀ, ਜਿਹਦੀ ਤਸੀਰ ਵੀ ਠੰਡੀ ਹੁੰਦੀ ਹੈ ਤੇ ਖਾਣ 'ਚ ਵੀ ਬਹੁਤ ਸਵਾਦ ਬਣੂਗੀ। ਇਹ ਪਹਿਲਾਂ ਮੈਂ ਬਣਾਈ ਇੱਕ ਵਾਰੀ। ਤੇ ਲਸਣ ਆਪਾਂ ਜ਼ਿਆਦਾ ਪਾਵਾਂਗੇ, ਇੱਕ ਛੋਟਾ ਜਿਹਾ ਪੀਸ ਅਦਰਕ ਦਾ ਤੇ ਦੋ ਛੋਟੇ ਛੋਟੇ ਪਿਆਜ਼। ਤੇ ਆ ਨਾ ਮੈਂ ਸੁਬਾਹ ਜਦੋਂ ਛੇ ਕੁ ਵਜੇ ਚਾਹ ਬਣਾਈ ਸੀਗੀ, ਉਦੋਂ ਭਿਉਂ ਕੇ ਰੱਖ ਕੇ ਗਈ ਸੀਗੀ ਮਿਰਚਾਂ। ਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਇਹਨਾਂ ਦਾ ਜਿਹੜੇ ਇਹ ਕੌੜੀਆਂ ਬਹੁਤ ਸੀਗੀਆਂ, ਤਾਂ ਕਰਕੇ ਨਾ ਫਿਰ ਮੈਨੂੰ ਵਾਹਵਾ ਵਾਰੀ ਧੋਣੀਆਂ ਪਈਆਂ। ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਗ੍ਰੈਂਡ, ਇਹਨਾਂ ਨੂੰ ਵੀ ਕਰ ਲਾਂਗੇ ਤੇ ਇਹਨਾਂ ਨੂੰ ਇਕੱਠਿਆਂ ਨੂੰ ਕਰਾਂਗੇ, ਇਹਨੂੰ ਪਹਿਲਾਂ ਗ੍ਰੈਂਡ ਕਰ ਲਾਂਗੇ ਮਿਕਸੀ 'ਚ। ਹਾਂਜੀ, ਮਿਰਚਾਂ ਆਪਣੀਆਂ ਗ੍ਰੈਂਡ ਹੋ ਗਈਆਂ, ਹਜੇ ਵੀ ਮੈਨੂੰ ਚੜ੍ਹੀ ਜਾਂਦੀਆਂ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਤੇ ਗ੍ਰੈਂਡ ਕੀਤੀਆਂ ਨਹੀਂ ਸੀ ਜਾਣੀਆਂ। ਇਹਨਾਂ ਦੋਨਾਂ ਨੂੰ ਵੀ ਗ੍ਰੈਂਡ ਕਰ ਲੂੰਗੀ, ਮੈਨੂੰ ਚੜ੍ਹਦੀਆਂ ਮਿਰਚ। ਜੀ ਹੁਣ ਆਪਾਂ ਲਾਵਾਂਗੇ ਚਟਣੀ ਨੂੰ ਤੜਕਾ, ਸਪੈਸ਼ਲ ਤੜਕਾ। ਜੀਰੇ ਦਾ ਇਕੱਲੇ ਦਾ ਤੜਕਾ ਲਾਉਂਗੀ ਤੇ ਦੇਸੀ ਘਿਓ ਨਾਲ ਲਾਵਾਂਗੇ ਆਪਾਂ ਤੜਕਾ। ਤੇ ਆਪਣਾ ਅਦਰਕ, ਲਸਣ ਤੇ ਪਿਆਜ਼ ਇਹਦਾ ਪੇਸਟ ਵੀ ਬਣ ਗਿਆ। ਨਮਕ ਆਪਾਂ ਬਾਅਦ ਚ ਪਾਵਾਂਗੇ। ਡੇਢ ਕੜਛੀ ਆਪਾਂ ਨੇ ਪਾਈ ਹੈ ਦੇਸੀ ਘਿਓ ਦੀ। ਘਿਓ ਇਹਦੇ 'ਚ ਇੰਨਾ ਹੀ ਪਊਗਾ ਕਿਉਂਕਿ ਚਟਣੀ ਵੀ ਜ਼ਿਆਦਾ ਹੈਗੀ ਤੇ ਫੇਰ ਹੀ ਇਹ ਸਵਾਦ ਲੱਗੂਗੀ। ਘਿਓ ਆਪਣਾ ਗਰਮ ਹੋ ਗਿਆ। ਜੀਰੇ ਨੂੰ ਜੀਰਾ ਵਿੱਚ ਪਾਤਾ ਆਪਾਂ ਘਿਓ ਦੇ। ਹਾਂਜੀ, ਜੀਰਾ ਆਪਾਂ ਜ਼ਿਆਦਾ ਨਹੀਂ ਮਚਾਉਣਾ। ਤੇ ਇੱਕ ਮਿੰਟ, ਗੈਸ ਘੱਟ ਹੀ ਹੈ। ਹੁਣ ਆਪਾਂ ਪਾ ਦਾਂਗੇ ਚਟਣੀ। ਫਲੈਸ਼ ਜਗਾ ਲਈ ਮੈਂ ਉਹਦੀ, ਫਿਰ ਮੈਨੂੰ ਹੁਣ ਸਾਫ਼ ਦਿਸਦਾ ਗਾ। ਇਹਦਾ ਕਲਰ ਤਾਂ ਰੈੱਡ ਹੀ ਹੈ, ਪਰ ਇਹਦੇ 'ਚ ਔਰੇਂਜ ਜਿਹਾ ਲੱਗਦਾ ਕਿਉਂਕਿ ਆਹ ਫਲੈਸ਼ ਪਈ ਜਾਂਦੀ ਹੈ। ਇਹ ਨਾ ਸੇਕ ਆ ਜਿਹੜਾ ਆਪਾਂ ਜ਼ਿਆਦਾ ਨਹੀਂ ਕਰਕੇ ਪਕਾਉਣੀ ਗੀ ਤੇ ਇਹਦੇ ਨਾਲ ਤੇਜ਼ਾਬ ਤਜੂਬ ਵੀ ਨਹੀਂ ਬਣਦਾ, ਬਹੁਤ ਵਧੀਆ ਚਟਣੀ ਹੈਗੀ। ਹਜੇ ਇੱਕ ਚੀਜ਼ ਇਹਦੇ ਵਿੱਚ ਹੋਰ ਪਾਉਣੀ ਆਪਾਂ।
ਹਜੇ ਥੋੜ੍ਹੀ ਹੋਰ ਰਿੱਝ ਜਾਣ ਦਿਓ, ਫਿਰ ਆਪਾਂ ਨਮਕ ਪਾਵਾਂਗੇ ਤੇ ਨਾਲ ਪਾਵਾਂਗੇ ਆਹ ਵਾਲਾ ਪੇਸਟ ਤੇ ਨਾਲ ਉਹ ਚੀਜ਼ ਪਾਵਾਂਗੇ ਜਿਹੜੀ ਤੁਹਾਨੂੰ ਹਜੇ ਸੀਕਰੇਟ। ਲਓ ਜੀ, ਚਟਨੀ ਆਪਣੀ ਚੰਗੀ ਤਰ੍ਹਾਂ ਪੱਕ ਗਈ, ਜਿਹੜਾ ਘਿਓ ਸੀ ਸਾਰਾ ਉੱਪਰ ਆ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਹ ਵਾਲਾ ਪੇਸਟ। ਵੀਡੀਓ ਨਹੀਂ ਬਣਾਈ ਜਾਣੀ ਹੁਣ। ਹਾਂਜੀ, ਪੇਸਟ ਹੈ ਜਿਹੜਾ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਮੈਂ ਪਾਉਂਗੀ ਇਹਦੇ 'ਚ ਨਮਕ। ਇੱਕ ਚੀਜ਼ ਨਹੀਂ ਹੈਗੀ ਮੇਰੇ ਕੋਲ ਇਹਦੇ ਵਿੱਚ, ਉਹ ਵੀ ਪੈਂਦਾ ਨਿੰਬੂ, ਨਿੰਬੂ ਮੇਰੇ ਕੋਲ ਹੈ ਨਹੀਂ ਗਾ। ਇਹਨੂੰ ਚਟਨੀ ਤੁਸੀਂ ਕਿੰਨੇ ਦਿਨ ਮਰਜ਼ੀ ਰੱਖ ਲਓ। ਪਹਿਲਾਂ ਵੀ ਮੈਂ ਬਣਾਈ ਸੀਗੀ, ਕਈ ਦਿਨ ਖਾਧੀ ਅਸੀਂ। ਉਹ ਪੁੱਛਦੀ ਸੀ ਮੈਂ ਤਾਂ ਨਿੰਬੂ, ਨਿੰਬੂ ਪੁੱਛਦੀ ਸੀ। ਹਾਂ, ਨਹੀਂ ਨਹੀਂ, ਮੈਂ ਚਟਨੀ ਚ ਪਾਉਣਾ ਸੀ। ਇਹ ਨਾ ਸੇਧਾ ਨਮਕ ਆ, ਥੋੜ੍ਹਾ ਜਿਹਾ ਜ਼ਿਆਦਾ ਪੈਂਦਾ ਹੈਗਾ ਇਹ। ਇੱਕ ਚਮਚਾ ਭਰ ਕੇ ਪਾ ਤਾ ਸਮਝ ਲਓ ਫੁੱਲ। ਹੁਣ ਫੇਰ ਇਹਦਾ ਜਿਹੜਾ ਤਿਰਬਰਾ ਜਿਹਾ ਸਾਰਾ ਉੱਪਰ ਆ ਜਾਊਗਾ ਜਦੋਂ ਇਹ ਰਿੱਝ ਗਈ। ਉਹਨੇ ਮੈਂ ਠੀਕ ਆ, ਇਹਨੂੰ ਮੈਂ ਦੋ ਚਮਚੇ ਵੱਡੇ ਪਾਏ, ਇਹ ਇਹ ਨਹੀਂ ਦੂਜੇ ਚਮਚੇ ਨਾ। ਗੱਲ ਹੋਰ ਦੱਸਦੀ ਹਾਂ, ਜਦੋਂ ਲਸਣ ਅਦਰਕ ਦਾ ਪੇਸਟ ਪਾਇਆ ਨਾ ਪਿਆਜ਼ ਦਾ, ਉਦੋਂ ਇਹਨੂੰ ਢੱਕ ਕੇ ਪਕਾਉਣਾ, ਕਿਉਂਕਿ ਇਹਦਾ ਫਿਰ ਜਿਹੜੀ ਖੁਸ਼ਬੂ ਆ ਬਹੁਤ ਵਧੀਆ ਆ ਰਹੀ ਹੈ। ਤੇ ਆ ਵੀ ਆਪਣਾ ਦਹੀਂ ਦਾ ਪੇਸਟ ਜਿਹਾ ਬਣਾ ਲਿਆ, ਇਹ ਮੈਂ ਹਜੇ ਰੁੱਕ ਕੇ ਪਾਉਂਗੀ। ਹਾਂਜੀ, ਹੁਣ ਆਪਾਂ ਪਾਵਾਂਗੇ ਦਹੀਂ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਨਿੰਬੂ ਨਹੀਂ ਮਿਲਿਆ ਗਾ, ਨਹੀਂ ਤਾਂ ਮੈਂ ਨਿੰਬੂ ਵੀ ਪਾ ਦਿੰਦੀ, ਨਿੰਬੂ ਨਾਲ ਇਹਦਾ ਟੇਸਟ ਹੋਰ ਵੀ ਬਣ ਜਾਂਦਾ। ਹਜੇ ਸਬਜ਼ੀ ਬਣਾਉਣੀ ਸੌਖੀ ਹੈ ਤੇ ਪਰ ਚਟਨੀ ਇਹ ਵਾਲੀ ਬਣਾਉਣੀ ਸਾਰਿਆਂ ਨਾਲੋਂ ਔਖੀ ਹੈ, ਕਿਉਂਕਿ ਇਹ 'ਤੇ ਟਾਈਮ ਬਾਹਲਾ ਲੱਗਦਾ ਹੈ। ਹੁਣ ਇਹਨੂੰ ਹੋਰ ਸੇਕ ਲਵਾਉਂਗੀ ਮੈਂ ਤੇ ਇਹਦੇ 'ਚ ਜਿਹੜਾ ਘਿਓ ਆ ਸਾਰਾ ਉੱਪਰ ਆ ਜਾਊਗਾ। ਹਾਂਜੀ, ਦੇਖੋ ਸਾਰਾ ਜਿਹੜਾ ਇਹਦਾ ਘਿਓ ਸੀ ਉੱਪਰ ਆ ਗਿਆ ਚਟਨੀ ਦੇ। ਹਜੇ ਵੀ ਇਹਨੂੰ ਮੈਂ ਥੋੜ੍ਹਾ ਜਿਹਾ ਹੋਰ ਪਕਾਉਂਗੀ।
ਹਾਂਜੀ, ਚਟਨੀ ਦੇ ਦੇਖੋ ਕਲਰ, ਐਂ ਜੀ ਕਰਦਾ ਹੈਗਾ ਚਮਚਾ ਭਰ ਕੇ ਖਾ ਜਾ। ਇਹਦੇ ਜਿਹੜਾ ਘਿਓ ਸੀ ਸਾਰਾ ਉੱਪਰ ਆ ਗਿਆ ਦੇਖੋ। ਹੁਣ ਗੈਸ ਕਰ ਦੂੰ ਮੈਂ ਬੰਦ। ਇਹਨੂੰ ਜਦੋਂ ਠਰ ਗਈ, ਇਹਨੂੰ ਕਿਸੇ ਭਾਂਡੇ 'ਚ ਕੱਢ ਕੇ ਰੱਖ ਦੂੰਗੀ। ਫਲੈਸ਼ ਜਗਾ ਕੇ ਦਿਖਾਉਣੀ ਤੁਹਾਨੂੰ, ਦੇਖੋ। ਹੁਣ ਤੇ ਇਹ ਲਾਲ ਲਾਲ ਹੈਗੀ ਤੇ ਇਹਦੇ ਵਿੱਚ ਨਾ ਔਰੇਂਜ ਜੀ ਦਿਸਦੀ ਹੈਗੀ। ਬਾਹਲੀ ਵਧੀਆ ਖੁਸ਼ਬੂ ਆਈ ਜਾਂਦੀ ਇਹਦੇ ਚ ਲਸਣ ਦੀ ਤੇ। ਖਾ ਕੇ ਦੇਖੋ।